ਸੀਐਮ ਭਗਵੰਤ ਮਾਨ ਦੀ ਹੋਈ ਅਹਿਮ ਕਾਨਫਰੰਸ, ਮੁਲਾਜ਼ਮਾਂ ਦੀ ਮੰਗਾਂ ਸੰਬੰਧੀ ਦੋ ਵੱਡੇ ਫੈਸਲੇ, ਡੀਏ ਦੇ ਵਿੱਚ ਵਾਧਾ, ਏਰੀਅਰ ਭੁਗਤਾਨ, ਓਪੀਐਸ ਨੂੰ ਲੈ ਕੇ ਇੱਕ ਵੱਡਾ ਐਲਾਨ, ਐਕਸ਼ਨ ਜਿਹੜਾ ਹੈ ਲਿਆ ਗਿਆ ਹੈ। ਦੋਸਤੋ, ਜਿਹੜਾ ਅੱਜ ਤਕਰੀਬਨ 10, 10:30 ਵਜੇ ਦੇ ਕਰੀਬ ਜਿਹੜਾ ਹੈ ਸਰਕਾਰ ਨੇ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਆਉਣ ਵਾਲੇ ਚੋਣਾਂ ਦੇ ਵਿੱਚ ਮੈਨੀਫੈਸਟੋ ਲਾਂਚ ਕੀਤਾ ਹੈ, ਦੱਸਿਆ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਐਲਾਨ ਕਰੇਗੀ। ਸੀਐਮ ਭਗਵੰਤ ਮਾਨ ਦੀ ਅਹਿਮ ਮੀਟਿੰਗ, ਅਹਿਮ ਕਾਨਫਰੰਸ ਹੋਈ। ਭਗਵੰਤ ਮਾਨ ਨੇ ਪੰਜਾਬ ਦੇ ਮੁਲਾਜ਼ਮਾਂ ਦੀਆਂ ਦੋ ਮੰਗਾਂ, ਉਹਨਾਂ ਨੇ ਕਿਹਾ ਕਿ ਜਿਹੜੇ ਮੁਲਾਜ਼ਮ ਸਾਥੀ ਆਪਣੀਆਂ ਪੁਰਾਣੀ ਪੈਨਸ਼ਨ ਸਕੀਮ ਦਾ ਇੰਤਜ਼ਾਰ ਕਰ ਰਹੇ ਨੇ ਜਾਂ ਪਰ ਅਸੀਂ ਜਿਹੜਾ ਹੈ 13-0 ਦੇ ਨਾਲ ਜਿੱਤਦੇ ਹਾਂ ਤਾਂ ਅਸੀਂ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਾਂਗੇ, ਹਰ ਹਾਲ ਦੇ ਵਿੱਚ ਲਾਗੂ ਕਰਾਂਗੇ। ਇਸ ਤੋਂ ਇਲਾਵਾ ਡੀਏ ਦੇ ਵਿੱਚ ਵਾਧਾ ਪੰਜਾਬ ਸਰਕਾਰ ਕਰੇਗੀ, ਜਿਸ ਦੀ ਤਰ੍ਹਾਂ ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਕਰਮਚਾਰੀਆਂ ਨੂੰ ਡੀਏ ਜਿਹੜਾ ਹੈ 50% ਤੇ ਪਹੁੰਚਾਇਆ ਹੈ। ਦੋਸਤੋ, ਮੁਲਾਜ਼ਮ ਜਿਹੜੇ ਨੇ ਉਸੇ ਹੀ ਤਰ੍ਹਾਂ ਮੁਲਾਜ਼ਮ ਸਾਥੀਆਂ ਨੂੰ ਡੀਏ ਜਿਹੜਾ ਹੈ 42% ਭੁਗਤਾਨ ਜੁਲਾਈ 2024 ਤੋਂ ਦਿੱਤਾ ਜਾਏਗਾ। ਇਹ ਵੱਡੀਆਂ ਮੰਗਾਂ ਨੂੰ ਸਰਕਾਰ, ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਹਰ ਛੋਟੀ ਅਤੇ ਵੱਡੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਦੇ ਵੱਲ। ਦੋਸਤੋ, ਸਭ ਤੋਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਮੁਲਾਜ਼ਮ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਪਣੇ ਜੀਪੀਐਫ ਫੰਡ, ਓਪੀਐਸ ਨੂੰ ਲਾਗੂ ਕਰਵਾਉਣ ਤੇ ਨਵੇਂ ਪੇ ਕਮਿਸ਼ਨ ਅਤੇ ਤਨਖਾਹਾਂ ਫਿਕਸ ਕਰਨ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਜਿਹੜਾ ਹੈ ਕਰ ਰਹੇ ਨੇ। ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਨਵਾਂ ਪੱਤਰ ਤੇ ਵਿੱਤ ਵਿਭਾਗ ਨੇ ਨਵਾਂ ਪੱਤਰ ਜਾਰੀ ਕਰਕੇ ਇਸ ਪੱਤਰ ਨੂੰ ਜਾਅਲੀ ਹੋਣ ਦਾ ਦਾਅਵਾ ਜਿਹੜਾ ਹੈ ਇਸ ਪੱਤਰ ਦੇ ਵਿੱਚ ਵਿੱਤ ਵਿਭਾਗ ਦੇ ਵੱਲੋਂ ਕੀਤਾ ਗਿਆ ਹੈ। ਨਵਾਂ ਪੱਤਰ ਜਾਰੀ ਕਰਕੇ ਵਿੱਤ ਵਿਭਾਗ ਨੇ ਮੁਲਾਜ਼ਮਾਂ ਨੂੰ ਇਹ ਕਿਹਾ ਹੈ ਕਿ ਇਹ ਪੱਤਰ ਜਿਹੜਾ ਹੈ ਜਾਰੀ ਹੋਇਆ ਹੈ, ਇਹ ਜਾਅਲੀ ਹੈ ਅਤੇ ਇਸ ਦੇ ਉੱਪਰ ਭਰੋਸਾ ਕਰਨਾ ਬਿਲਕੁਲ ਗਲਤ ਹੈ। ਇਸ ਪੱਤਰ ਨੂੰ ਜਾਰੀ ਕਰਨ ਵਾਲੇ ਅਨਸਰਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਜਲਦ ਤੋਂ ਜਲਦ ਕੀਤੀ ਜਾਵੇਗੀ। ਦੋਸਤੋ, ਇਸ ਤੋਂ ਇਲਾਵਾ ਹੋਰ ਇੱਕ ਅਪਡੇਟ ਵੱਲ ਧਿਆਨ ਦੇ ਲੈਂਦੇ ਹਾਂ। ਜਿਸ ਤਰ੍ਹਾਂ ਕਿ ਸੀਐਮ ਭਗਵੰਤ ਮਾਨ ਦੀ ਹੋਈ ਅਹਿਮ ਕਾਨਫਰੰਸ, ਮੁਲਾਜ਼ਮਾਂ ਦੀ ਮੰਗਾਂ ਸੰਬੰਧੀ ਦੋ ਵੱਡੇ ਫੈਸਲੇ, ਡੀਏ ਦੇ ਵਿੱਚ ਵਾਧਾ, ਏਰੀਅਰ ਭੁਗਤਾਨ, ਓਪੀਐਸ ਨੂੰ ਲੈ ਕੇ ਇੱਕ ਵੱਡਾ ਐਲਾਨ, ਐਕਸ਼ਨ ਜਿਹੜਾ ਹੈ ਲਿਆ ਗਿਆ ਹੈ। ਦੋਸਤੋ, ਜਿਹੜਾ ਅੱਜ ਤਕਰੀਬਨ 10, 10:30 ਵਜੇ ਦੇ ਕਰੀਬ ਜਿਹੜਾ ਹੈ ਸਰਕਾਰ ਨੇ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਆਉਣ ਵਾਲੇ ਚੋਣਾਂ ਦੇ ਵਿੱਚ ਮੈਨੀਫੈਸਟੋ ਲਾਂਚ ਕੀਤਾ ਹੈ, ਦੱਸਿਆ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਐਲਾਨ ਕਰੇਗੀ। ਸੀਐਮ ਭਗਵੰਤ ਮਾਨ ਦੀ ਅਹਿਮ ਮੀਟਿੰਗ, ਅਹਿਮ ਕਾਨਫਰੰਸ ਹੋਈ। ਭਗਵੰਤ ਮਾਨ ਨੇ ਪੰਜਾਬ ਦੇ ਮੁਲਾਜ਼ਮਾਂ ਦੀਆਂ ਦੋ ਮੰਗਾਂ, ਉਹਨਾਂ ਨੇ ਕਿਹਾ ਕਿ ਜਿਹੜੇ ਮੁਲਾਜ਼ਮ ਸਾਥੀ ਆਪਣੀਆਂ ਪੁਰਾਣੀ ਪੈਨਸ਼ਨ ਸਕੀਮ ਦਾ ਇੰਤਜ਼ਾਰ ਕਰ ਰਹੇ ਨੇ ਜਾਂ ਪਰ ਅਸੀਂ ਜਿਹੜਾ ਹੈ 13-0 ਦੇ ਨਾਲ ਜਿੱਤਦੇ ਹਾਂ ਤਾਂ ਅਸੀਂ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਾਂਗੇ, ਹਰ ਹਾਲ ਦੇ ਵਿੱਚ ਲਾਗੂ ਕਰਾਂਗੇ। ਇਸ ਤੋਂ ਇਲਾਵਾ ਡੀਏ ਦੇ ਵਿੱਚ ਵਾਧਾ ਪੰਜਾਬ ਸਰਕਾਰ ਕਰੇਗੀ, ਜਿਸ ਦੀ ਤਰ੍ਹਾਂ ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਕਰਮਚਾਰੀਆਂ ਨੂੰ ਡੀਏ ਜਿਹੜਾ ਹੈ 50% ਤੇ ਪਹੁੰਚਾਇਆ ਹੈ। ਦੋਸਤੋ, ਮੁਲਾਜ਼ਮ ਜਿਹੜੇ ਨੇ ਉਸੇ ਹੀ ਤਰ੍ਹਾਂ ਮੁਲਾਜ਼ਮ ਸਾਥੀਆਂ ਨੂੰ ਡੀਏ ਜਿਹੜਾ ਹੈ 42% ਭੁਗਤਾਨ ਜੁਲਾਈ 2024 ਤੋਂ ਦਿੱਤਾ ਜਾਏਗਾ। ਇਹ ਵੱਡੀਆਂ ਮੰਗਾਂ ਨੂੰ ਸਰਕਾਰ ਕਹਿੰਦੀ ਹੈ ਕਿ ਅਸੀਂ ਪੂਰਾ ਕਰਾਂਗੇ। ਅਹਿਮ ਕਾਨਫਰੰਸ ਹੋਈ ਹੈ। ਹੋਰ ਜਾਣਕਾਰੀ ਪਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।